ਕੀ ਨਾਮ ਹੈ ਵੀਰ ਤੁਹਾਡਾ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਸੁਖਪਾਲ ਜੀ, ਕੌਣ ਪੇਸ਼ੈਂਟ ਆਇਆ ਤੁਹਾਡਾ ਇੱਥੇ?
ਬ੍ਰਦਰ ਹੈ ਮੇਰਾ ਵੱਡਾ ਜੀ।
ਅਹ ਕੀ ਗੱਲ ਹੋਈ ਉਹਨਾਂ ਨਾਲ?
ਉਹਨਾਂ ਦਾ ਐਕਸੀਡੈਂਟ ਹੋ ਗਿਆ ਜੀ ਡਗਰੂ ਕੋਲ।
ਤੇ ਕੋਈ ਬਿਜਲੀ ਦੀ ਵੀ ਇੱਥੇ ਸਮੱਸਿਆ ਆਈ ਸੀ ਜਦੋਂ?
ਬਿਜਲੀ ਹਾਂਜੀ, ਐਮਰਜੈਂਸੀ ਜਦੋਂ ਟਾਂਕੇ ਲ- ਕਰਨ ਲੱਗੇ ਸੀ ਨਾ, ਸਾਫ਼ ਕਰਨ ਲੱਗੇ ਸੀ ਜ਼ਖਮ, ਉਸ ਟਾਈਮ ਬਿਜਲੀ ਚਲੇ ਗਈ ਸੀ। ਸਰ ਕਾਫੀ ਡੈਮੇਜ ਸੀਗਾ। ਉਹ ਉਵੇਂ ਲਾਈਟ ਦੇ ਟ ਮੋਬਾਈਲ ਦੇ ਟਾਰਚ ਦੇ ਉੱਤੇ ਅਸੀਂ ਸਾਫ਼ ਕੀਤਾ ਜ਼ਖਮ ਅਤੇ ਉਸ ਹਿਸਾਬ ਨਾਲ ਟਾਂਕੇ ਲਵਾਏ ਆ। ਲਾਈਟ ਕਾਫੀ ਟਾਈਮ ਗਈ ਰਹੀ ਹੈ, ਜਿਹਦੇ ਨਾਲ ਅਸੀਂ ਬਹੁਤ ਪਰੇਸ਼ਾਨ ਹੋਏ, ਡਾਕਟਰ ਵੀ ਬਹੁਤ ਪਰੇਸ਼ਾਨ ਹੋਏ ਆ।
ਕਿੰਨੀ ਕੁ ਦੇਰ ਲਾਈਟ ਗਈ ਹੋਈ ਹੈ?
ਤਕਰੀਬਨ ਜ਼ਿਆਦਾ ਨਹੀਂ ਤਾਂ ਦਸ ਤੋਂ ਪੰਦਰਾਂ ਮਿੰਟ।
ਤੇ ਫਿਰ ਕਿਵੇਂ ਟ੍ਰੀਟਮੈਂਟ ਕਿਵੇਂ ਹੋਇਆ?
ਮੋਬਾਇਲ ਫੋਨ ਦੀ ਟਾਰਚ 'ਤੇ ਹੋਇਆ ਜੀ।
ਅਹ ਡਾਕਟਰ ਵੀ ਪਰੇਸ਼ਾਨ ਸੀ ਇਸ ਗੱਲ ਨੂੰ ਲੈ ਕੇ?
ਡਾਕਟਰ ਵੀ ਬਹੁਤ ਪਰੇਸ਼ਾਨ ਸੀਗੇ। ਡਾਕਟਰ ਆਪ ਖੁਦ ਕਹਿ ਰਹੇ ਸੀਗੇ ਵੀ ਸਾਨੂੰ ਵੀ ਪਿੱਛੋਂ ਸਹੂਲਤ ਨਹੀਂ ਮਿਲ ਰਹੀ, ਅਸੀਂ ਕਰੀਏ, ਪਹਿਲੇ ਕੰਪਲੇਂਟ ਪਾਈ ਹੋਈ ਹੈ। ਅਸੀਂ ਬਹੁਤ ਪਰੇਸ਼ਾਨ ਹੋਏ ਸੀਗੇ।
ਠੀਕ ਹੈ ਪੇਸ਼ੈਂਟ?
ਪੇਸ਼ੈਂਟ ਅੱਗੇ ਨਾਲੋਂ ਥੋੜ੍ਹਾ ਸਟੇਬਲ ਹੈਗਾ, ਬਾਕੀ ਰਿਪੋਰਟ ਵਗੈਰਾ ਆਏਗੀ, ਫਿਰ ਪਤਾ ਲੱਗੇਗਾ ਜੀ।
ਇਨਵਰਟਰ ਵੀ ਲੱਗਾ ਹੋਇਆ ਓਟੀ ਦੇ ਵਿੱਚ, ਚੱਲਿਆ ਨਹੀਂ ਜੀ?
ਨਹੀਂ ਸਰ, ਇਨਵਰਟਰ ਤਾਂ ਬਿਲਕੁਲ ਨਹੀਂ ਚੱਲਿਆ। ਲਾਈਟ ਗਈ ਆ, ਕੋਈ ਉਹਨੇ ਇੱਕ ਮਾੜਾ ਜਿਹਾ ਵੀ ਨਹੀਂ ਚੱਲਿਆ, ਇੱਕ ਸਕਿੰਟ ਵੀ ਚੱਲਿਆ ਹੋਵੇ, ਬਿਲਕੁਲ ਨਹੀਂ ਚੱਲਿਆ ਇਨਵਰਟਰ ਤਾਂ। ਜਦੋਂ ਬਸ ਫੋਨ ਦੀਆਂ ਟਾਰਚਾਂ ਹੀ ਚੱਲੀਆਂ ਨੇ, ਜਦੋਂ ਪੰਦਰਾਂ ਵੀਹ ਮਿੰਟ ਬਾਅਦ ਲਾਈਟ ਆਈ ਆ, ਫਿਰ ਉਸ ਤੋਂ ਬਾਅਦ ਦੁਬਾਰਾ ਥੋੜ੍ਹਾ ਸੈਟਿੰਗ ਹੋਈ ਸਾਡੀ, ਫਿਰ ਜਾ ਕੇ ਸਾਡੇ ਟਾਂਕੇ ਵਗੈਰਾ, ਸਟਿਚਿੰਗ ਵਗੈਰਾ ਫਿਰ ਹੋਈ ਹੈ।